ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਕੈਪਟਨ ਸਾਹਿਬ ਜਿਹੜੇ ਹੁੰਦੇ ਸੀ ਉਹਨਾਂ ਨੇ ਆਪਣੇ بیٹے ਨੂੰ ਟਿਕਟ ਦਿੱਤੀ ਅੰਤਿਮ ਤੌਰ ਤੇ ਮੈਂਬਰ ਪਾਰਲੀਮੈਂਟ ਬਣਾਇਆ ਸ਼ਖਵੀਰ ਸਿੰਘ ਬਾਦਲ ਦਾ ਪੂਰਾ ਕੋਲਵਾ ਜੇ ਆਪਾਂ ਕਹਿ ਲਈਏ ਪੂਰਾ ਪਰਿਵਾਰ ਜੀਤੇ ਚਾਚੇ ਤਾਏ ਸਾਰੇ ਸਾਰੇ ਪੰਜਾਬ ਦੇ ਕੈਬਨਟ ਦੇ ਮੰਤਰੀ ਬਣੇ ਪ੍ਰਹਮਾ ਜੀ ਇਹਦੇ ਚਾਚੇ ਤਾਇਆ ਜੀ ਸਭ ਦੀ ਐਸ ਕੋਲੋਂ ਤਾਰੀਫ਼ ਕਰਦਾ ਹਾਂ ਕਿ ਉਹਨਾਂ ਨੇ ਪੜ੍ਹਨ ਦਾ ਮੌਕਾ ਦਿੱਤਾ ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਨੇਤਾਵਾਂ ਦੇ ਵਿਚਾਰ ਸੁਣੇ ਤੁਹਾਡੇ ਨਾਲ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਅੱਜ ਮੈਂ ਤਾਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਜਾਂ ਕਾਲੀ ਦਲ ਭਾਜਪਾ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀ ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਰਦੀਵੀ ਆਈ ਸਾਡੇ ਕੌਮੀ ਕਰਮੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਵੀ ਰੱਖੀ ਦਿੱਲੀ ਦੇ ਅੰਦਰ ਦਿੱਲੀ ਦੇ ਅੰਦਰ ਦੀ जो तो सत्र चौ सताहठ एमएलए आए थे तिरहठ एमएलए आए थे कोई सबका फौजी सी, सारे दे, सारे सी।, सी, सी, सी वकील सी, के देश के दे अंदर देश की दे राजनीति के अंदर आम आदमी पार्टी ने रखी और उसकी तो हो 2017 ਦੇ ਵਿੱਚ 2017 ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ ਆਮ ਘਰਾਂ ਦੇ ਮੁੰਡੇ ਕੁੜੀਆਂ ਜਿਨ੍ਹਾਂ ਚ ਪੱਤਰਕਾਰ ਡਾਕਟਰ ਵਕੀਲ ਪ੍ਰੋਫੈਸਰ ਰਿਟਾਇਰ ਅਧਿਕਾਰੀ ਔਰ ਪੁਲਿਸ ਦੇ ਅਧਿਕਾਰੀ ਉਹ ਪਹਿਲੀ ਵਾਰ ਪੰਜਾਬ ਦੀ ਵਿਧਾਨ ਸਭਾ ਚ ਪਹੁੰਚੇ ਔਰ ਵਿਰੋਧੀ ਤੇਰ ਦਾ ਰੋਲ ਲਿਵਾਉਣ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਲਾਈ ਔਰ ਰੋਲ ਜਿਹੜਾ ਬਾਖੂਬੀ ਨਮਾਇਆ ਪੰਜਾਬ ਦੇ ਲੋਕਾਂ ਨੂੰ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦਾ ਸੁਧਾਰ ਕਰਨਗੇ ਔਰ 2022 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਕ੍ਰਾਂਤੀਕਾਰੀ ਕਦਮ ਚੁੱਕੇ ਆਮ ਗਾਂਜ ਪੈਦਾ ਹੋਏ ਮੁੰਡੇ ਕੁੜੀਆਂ ਨੂੰ ਦੁਬਾਰਾ ਪੰਜਾਬ ਦੀ ਵਿਧਾਨ ਸਭਾ ਚ ਭੇਜਿਆ ਔਰ ਜਿੰਤੀ ਵੱਲ ਕੇ ਕਿਰਤੀ ਬਣ ਕੇ 92 ਹੋਗੀ ਬਾ ਡਿਊਰਿੰਗ ਦੀਆਂ 4 ਸਾਲ ਤੈਨ ਹੋਰ ਬਣ ਕੇ 95 ਹੋਗੀ ਕਹਿੰਦਾ ਭਾਵਾ ਕਿ ਆਮ ਆਦਮੀ ਪਾਰਟੀ ਦਾ ਕਾਫਲਾ ਦਿਨ ਬਾ ਦਿਨ ਵੱਧਦਾ ਜਾ ਰਿਹਾਗਾ ਔਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਲਗੀਆਂ ਚਾਹ ਕਾਂਗਰਸ ਚਾਹ ਬੀਜੇਪੀ ਯਾ ਕਾਦੀ ਦੇਲਾ ਉਹ ਕੋਈ ਨਾ ਕੋਈ ਛੜਜੰਤਰ ਰਸਕੀਆਂ ਉਹਨਾਂ ਦੀਆਂ ਨਹੀਂ ਪੰਜਾਬ ਦੇ ਵਿੱਚ ਜਾਤੀ ਦੇ ਨਵਾਂ ਤੱਕ ਦੇ ਇਨਸਾਨੀ ਫੈਲਾਈ ਜਾ ਸਕਦੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਅੱਜ ਪੰਜਾਬ ਦੇ ਅੰਦਰ ਇੱਕ ਐਕਸਟਰਾ ਚੋਣਾਂ ਦਾ ਵੀ ਆਇਆ ਇਸ ਬਣ ਸਕਦਾਗਾ ਪੰਜਾਬ ਦੇ ਅੰਦਰ ਇੱਕ ਬਹਿਨਵਾਜਾ ਬਚਾਉਣਾ ਵਿਅਕਤੀ ਵੀ ਪੰਜਾਬ ਦੀ ਕੈਬਨਟ ਦਾ ਸ਼ਗਾਰ ਬਣ ਸਕਦਾਗਾ ਇਹ ਆਮ ਆਦਮੀ ਪਾਰਟੀ ਆ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਰਕਾਰ ਬਣਾ ਦੇ ਦੀ ਜਿੰਦਾਬਾਦ ਕਿਉਂਕਿ ਜਿੰਦਾਬਾਦ ਮੈਂ ਇਸ ਮੇਰੇ ਭਰਾ ਦੀ ਇਹਦੀ ਫੈਮਿਲੀ ਦੀ ਇਹਦੇ ਭਰਾ ਮਾ ਦੀ ਕੇ ਚਾਚੇ ਤਾਇਆ ਜੀ ਸਭ ਦੀ ਇਸ ਕੋਲੋਂ ਤਾਰੀਫ ਕਰਦਾ ਵਾ ਕਿ ਇਹ ਨੂੰ ਉਹਨਾਂ ਨੇ ਪੜਨ ਦਾ ਮੌਕਾ ਦਿੱਤਾ ਇਹਨੇ ਪੜਾਈ ਕੀਤੀ ਔਰ ਪੰਜਾਬ ਦਾ ਸਿਵਲ ਸਰਵਿਸ ਦਾ ਇਗਜ਼ਾਮ ਪਾਸ ਕੀਤਾ ਔਰ ਮੈਂ ਪ੍ਰਤਾਪ ਸਿੰਘ ਮਾਜਬਾਨ ਨੂੰ ਪੁੱਛਣਾ ਚਾਹੁੰਦਾ ਮੈਂ ਰਾਜਾ ਬਰਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਦਾ ਦੂਰ ਦੀ ਗੱਲ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ ਤੁਹਾਡੀ ਬੇਸਿਕ एलिਜੀਬਿਲਿਟੀ ਬਣਦੀ ਆ ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਇਗਜ਼ਾਮ ਚ ਵੀ ਬੈਠ ਸਕਦੇ ਹੋ ਬਹੁਤ ਸਾਰੇ ਕਾਂਗਰਸ ਦੇ ਲੀਡਰ ਸਾਹਮਣੇ ਪੱਤਰਕਾਰ ਦਰਾਂ ਖੜੇ ਹੋਣਗੇ ਥੋੜਾ ਧਿਆਨ ਦੇਣਗੇ ਜਿਹੜੇ ਪਲੱਸ 2 ਪਾਸ ਲਏਗੇ ਮੈਂ ਪਲੱਸ 2 ਦੇ ਗੇਸਤੀ ਹੈਗਾ ਮੈਂ ਕਹਿਣਾ ਚਾਹੁੰਦਾਗਾ ਕਿ ਇਸ ਵਿਅਕਤੀ ਨੇ ਇਸ ਵਿਅਕਤੀ ਨੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਿਆ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਗਏ ਔਰ ਮਿਹਨਤ ਕਰਕੇ पीसीएस ਦਾ ਇਮਤਿਹਾਨ ਪਾਸ ਕੀਤਾ ਔਰ ਦਿਲ ਦੇ ਅੰਦਰ ਦਿਮਾਗ ਦੇ ਅੰਦਰ ਇੱਕੋ ਹੀ ਗੱਲ ਸੀ ਕਿ ਸਮਾਜ ਦੀ ਸੇਵਾ ਕਰਨੀ ਆ ਸਮਾਜ ਕਿਵੇਂ ਅੱਗੇ ਵਧੇ ਇਹਨਾਂ ਨੇ ਤੇ ਰਾਜਨੀਤੀ ਨੂੰ ਚੁਣਿਆ ਔਰ ਤਲਾਸ਼ ਕੀਤੀ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ 2017 ਚ ਇਲੈਕਸ਼ਨ ਲੜੀ 2022 ਦੋ ਜੋ ਦੁਬਾਰਾ ਇਲੈਕਸ਼ਨ ਲੜੀ ਤਾਂ ਪੰਜਾਬ ਦੀ ਅਸੈਂਬਲੀ ਚ ਆਏ ਇਨਾਂ ਦੀ ਪਰਿਵਾਰ ਦੀ ਰਾਜਨੀਤੀ ਜਿਹੜੀ ਆ ਉਹ ਟੁੱਟਦੀ ਜਾ ਰਹੀ ਆ ਇਹ ਤਾਂ ਆਪਣੇ ਪਰਵਾਜ਼ ਨੂੰ ਜੜਾਉਂਦੇ ਨੇਗੇ ਤੁਹਾਨੂੰ ਸਭ ਨੂੰ ਪਤਾਗਾ ਕਿ ਪ੍ਰਤਾਪ ਸਿੰਘ ਮਾਜਵਾ ਨੇ ਆਪਣੀ ਧਰਮ ਪਤਨੀ ਨੂੰ ਐਮਐਲਏ ਬਣਾਇਆ ਪ੍ਰਤਾਪ ਸਿੰਘ ਮਾਜਵਾ ਨੇ ਆਪਣੇ ਭਰਾ ਨੂੰ ਐਮਐਲਏ ਬਣਾਇਆ ਰਾਜਾ ਬੜਿੰਗ ਨੇ ਆਪਣੀ ਘਰਾਂ ਨੂੰ ਟਿਕਟ ਦਿੱਤੀ ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਕੈਪਟਨ ਸਾਹਿਬ ਜਦੋਂ ਹੁੰਦੇ ਸੀ ਉਹਨਾਂ ਨੇ ਆਪਣੇ ਬੇਟੇ ਨੂੰ ਟਿਕਟ ਦਿੱਤੀ ਪੰਜਾਬ ਦੀ ਚਰਨ ਪਤਰੀ ਦੀ ਮੈਂਬਰ ਪਾਰਲੀਮੈਂਟ ਬਣਾਇਆ ਸ਼ਖਵੀਰ ਸਿੰਘ ਬਾਦਲ ਦਾ ਪੂਰਾ ਕੋਲ ਮੈਂ ਜੇ ਆਪਾਂ ਕਹਿ ਲਈਏ ਪੂਰਾ ਪਰਿਵਾਰ ਜੀਜੇ ਚਾਚੇ ਤਾਇ ਸਾਲੇ ਸਾਰੇ ਹੀ ਪੰਜਾਬ ਦੀ ਕੈਬਨਟ ਦੇ ਮੰਤਰੀ ਬਣੇ ਔਰ ਅੱਜ ਜੀ ਆਮ ਘਰਾਂ ਚੋਂ ਆ ਕੇ ਉੱਠ ਕੇ ਪੰਜਾਬ ਦੀ ਅਸੈਂਬਲੀ ਚ ਪਹੁੰਚ ਗਏ ਔਰ ਐਮ ਐਲ ਏ ਬਣ ਕੇ ਮੰਤਰੀ ਬਣ ਕੇ ਤਾਂ ਇਹਨਾਂ ਦੇ ਹਜਮ ਨਹੀਂ ਆ ਰਿਹਾ ਭਰਾਵੋ ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ ਕਦੇ ਕਹਿੰਦੇ ਨੇ ਇਹ ਬੈਂਡਵਾਜਾ ਵਜਾਉਂਦਾ ਸੀਗਾ ਇਹ ਭਾਈ ਇਹਨੇ ਬੈਣਵਾਜੇ ਵਾਲਿਆਂ ਨੇ ਦੁਬਾਰਾ ਫੇਰ 227 ਤੁਹਾਡਾ ਬੈਣਵਾਜਾ ਵਜਾਉਣਾਗਾ ਔਰ ਤੁਹਾਨੂੰ ਹਰਉਣਾ ਕੋਈ ਨਹੀਂ ਜਿੰਦਾਬਾਦ ਆਵਾਜ਼ ਪਾਡੀ ਜਿੰਦਾਬਾਦ ਕਿਸ ਤਰ੍ਹਾਂ ਰਾਜਾ ਭੜੰਗ ਸਾਡੇ ਦੇਸ਼ ਦੇ ਸਾਫਕਾ ਗ੍ਰਹਿ ਮੰਤਰੀ ਬੁਟਾ ਸਿੰਘ ਦੀ ਦੇਸ਼ਤੀ ਕਰਦਾਗਾ ਕਿਸ ਤਰ੍ਹਾਂ ਦੇ ਪਰਿਵਾਰ ਦਾ ਪਾਂਹ ਕਰਦਾਗਾ ਕਿਸ ਤਰ੍ਹਾਂ ਜਾਤੀ ਸੂਚਕ ਸ਼ਬਦ ਬੋਲ ਲਗਾ ਕਿਸ ਤਰ੍ਹਾਂ ਰੰਗ ਫੇਰ ਦੀ ਨਸਲ ਦੀ ਰਾਜਨੀਤੀ ਕਰਦਾਗਾ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਬਾ ਜਿਹੜਾ ਉਹ ਆਪਣੇ ਦੇ ਆਪਣੀ ਨੇਤਾ ਨੂੰ ਆਪਣੀ ਪਾਰਟੀ ਦੇ ਨੇਤਾ ਨੂੰ ਦੇਸੀ ਟੱਟੂ ਦੱਸਦਾਗਾ ਇਹਨਾਂ ਦੀ ਮਾਨਸਿਕਤਾ ਵੀ ਇਹਨਾਂ ਦੇ ਦਿਮਾਗ ਦੇ ਅੰਦਰ ਕੁਚ-ਕੁਚ ਕੇ ਭਰਿਆ ਹੋਇਆਗਾ ਕਿ ਆਮ ਲੋਕ ਅਕੇ ਨਹੀਂ ਆ ਸਕਦੇ ਪਰ ਲੇਕਿਨ ਇਸ ਦੇਸ਼ ਦੇ ਸੰਵਿਧਾਨ ਨੇ ਬਾਬਾ ਸਾਹਿਬ ਭੀਮrao Ambedkar ਜੀ ਨੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ ਚਾਹੇ ਕੋ ਜ਼ਰੀਵਾ ਚਾਹੇ ਕੋ ਅਮੀਰ ਆ ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ ਉਹ ਬਰਾਬਰਤਾ ਦੇ ਹੱਕ ਦੇ ਕਾਰਨ ਹੀ ਅੱਜ ਨੇ ਖੜੇ ਜਿੰਨਾ ਜਾਂ ਬੈਠੇ ਲਗੇ ਇਹ ਤਾਂ ਹੀ ਬਰਾਬਰਤਾ ਦੇ ਹੱਕ ਕਰਕੇ ਇੱਥੇ ਪਹੁੰਚੇ ਨੇ ਕਿ ਬਾਬਾ ਸਾਹਿਬ ਈਮਰੋ ਮੇੜ ਕੇ ਨੇ ਕਹਿਆ ਸੀ ਆੜੋ ਜੁੜੋ ਸੰਘਰਸ਼ ਕਰੋ ਜਿਉ ਉਸ ਫਿਵਰੀ ਦੇ ਚਲਦੇ ਹੋ ਲੋਕ ਇੱਥੇ ਆਏ ਲਗੇ ਆ ਪੰਜਾਬ ਵਿਧਾਨ ਸਭਾ ਚਾਹੇ ਲਗੇ ਇਹ ਹੱਜਮ ਨਹੀਂ ਹੋ ਰਹੇ ਪਰਾਵੋ ਤਿਆਰ ਹੋ ਜਾਓ 227 ਐਸਾ ਸਬਦ ਸਿਖਾਉਣਾ ਹੈ ਇਹਨਾਂ ਨੂੰ ਐਸਾ ਸਭ ਕੁਝ ਕਰਾਉਣਾਗਾ ਕਿ ਇਹਨਾਂ ਦੇ ਸਤ ਪੀੜੀਆਂ ਯਾਦ ਰੱਖਣ ਪੰਜਾਬ ਦੇ ਅੰਦਰੋਂ ਪਰਿਵਾਰ ਦੀ ਰਾਜਨੀਤੀ ਜਿਹੜੀ ਪਰਿਵਾਰਵਾਦੀ ਰਾਜਨੀਤੀ ਆ ਉਹ ਤੁਸੀਂ ਲੋਕਾਂ ਨੇ ਖਤਮ ਕੀਤੀ ਆ ਜੱਜ ਬਾਦਰ ਪਰਿਵਾਰ ਪੰਜਾਬ ਦੀ ਰਾਜਨੀਤੀ ਚੋਂ ਖਤਮ ਹੋਇਆਗਾ ਉਹ ਤਾਂ ਹੀ ਹੋਇਆਗਾ ਜੇ ਤੁਸੀਂ ਲੋਕ ਅੱਗੇ ਆਏ ਜੱਜ ਕੈਪਟਨ ਪਰਿਵਾਰ ਪੰਜਾਬ ਦੀ ਰਾਜਨੀਤੀ ਤੋਂ ਦੂਰ ਹੋਇਆਗਾ ਤੁਹਾਡੇ ਕਰਕੇ ਹੋਇਆਗਾ ਨਹੀਂ ਤਾਂ ਚੰਦ ਪਰਿਵਾਰਾਂ ਨੇ ਬਾਰੀਆਂ ਬੰਨੀਆਂ ਉਸੇ ਇੱਕ ਪੰਜ ਸਾਲ ਤੇਰੇ ਪੰਜ ਸਾਲ ਮੇਰੇ ਆਜੋ ਤੀਜੇ ਆਏ ਝਾੜੂ ਫੇਰਦਾ ਪੰਜਾਬ ਚ ਪੰਜਾਬ ਦੇ ਲੋਕਾਂ ਨੇ